ਪੋਥੀ ਸਾਹਿਬ ਵੀ ਆਪਣੇ ਕੋਲ ਆਈ ਹੋਈ ਹੈ ਜੀ, ਸੋਨੇ ਦੇ ਸੋਹਣੇ ਅੱਖਰਾਂ ਦੇ ਨਾਲ ਲਿਖੀ ਹੋਈ। ਮੈਂ ਬੇਨਤੀ ਕਰਾਂਗਾ Bhai Jaskaran singh ji ਉਸ ਪਰਿਵਾਰ ਦੇ ਵਿੱਚੋਂ ਉਸ ਬਾਣੀ ਦੀ ਪੋਥੀ ਦੇ ਦਰਸ਼ਨ ਕਰਵਾ ਰਹੇ ਨੇ ਜੀ। ਜੈਕਾਰਿਆਂ ਦੇ ਨਾਲ ਆਪਾਂ ਪੋਥੀ ਸਾਹਿਬ ਦੇ ਦਰਸ਼ਨ ਕਰਨੇ ਨੇ, ਬਾਅਦ ਵਿੱਚ ਲਾਈਨ ਦੇ ਨਾਲ ਪਿਆਰ ਦੇ ਨਾਲ ਆਪਾਂ ਨੇ ਦਰਸ਼ਨ। ਸੋ ਇਸ ਤੋਂ ਬਾਅਦ ਜਿਹੜੇ ਪੀੜ੍ਹੇ ਦੇ ਉੱਤੇ ਮਾਤਾ ਦਮੋਦਰੀ ਜੀ ਬਹਿੰਦੇ ਹੁੰਦੇ ਸੀ, ਉਹ ਮੰਜੀ ਸਾਹਿਬ ਛੇਵੇਂ ਪਾਤਸ਼ਾਹ ਜੀ ਦੇ ਮਹਿਲ ਮਾਤਾ ਦਮੋਦਰੀ ਜੀ, ਉਹਨਾਂ ਦੀ ਮੰਜੀ ਸਾਹਿਬ ਜਿਹੜੀ ਹੈ, ਪੀੜ੍ਹਾ ਜਿਹੜਾ ਹੈ, ਉਹ ਵੀ ਅੱਜ ਸਾਡੇ ਕੋਲ ਪਹੁੰਚਿਆ ਹੋਇਆ ਜੀ। ਆਪੇ ਪੀੜ੍ਹਾ ਸਾਹਿਬ ਦੇ ਦਰਸ਼ਨ ਕਰੋ ਜੀ,
This is the
ਦੇ ਦਰਸ਼ਨ ਕਰੋ ਜੀ ਜੈਕਾਰਿਆਂ ਦੇ ਨਾਲ ਜੀ। ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ, ਉਹਨਾਂ ਨੇ ਸਾਨੂੰ ਜੋ ਬਖਸ਼ਿਸ਼ ਕੀਤੀ। ਪੰਜਾਬੀ ਦੇ ਕਿੰਨੇ ਅੱਖਰ ਨੇ ਜੀ? ਗੱਜ ਕੇ ਬੋਲੋ। ਨਹੀਂ ਹੈਗੇ। ਪੰਜਾਬੀ ਦੇ ਕਿੰਨੇ ਅੱਖਰ ਨੇ ਜੀ? ਨਹੀਂ। ਅੰਗਦ ਦੇਵ ਜੀ ਨੇ ਗੁਰਮੁਖੀ ਲਿਖੀ, 35 ਅੱਖਰੀ ਲਿਖੀ। ਉਹ ਜਿਹੜੀ ਗੁਰਮੁਖੀ ਊੜਾ ਆੜੇ ਚ ਤਬਦੀਲ ਕੀਤੀ, ਊੜਾ ਐੜਾ ਈੜੀ ਸੱਸਾ ਹਾਹਾ, ਇੱਕ ਇੱਕ ਸ਼ਬਦ ਨੂੰ ਜੋੜ ਕੀਤਾ, ਜਿਵੇਂ ਕੱਕਾ ਖੱਖਾ ਗੱਗਾ ਘੱਗਾ ngੰਗਾ। ਇੱਕ ਲਾਈਨ ਚ ਬੋਲੋਗੇ, ਅੱਗੇ ਜਿਵੇਂ ਪੂਰੀ ਲਾਈਨ ਬੋਲੋਗੇ, ਚੱਚਾ ਜੀਭ ਇੱਕੋ ਜਗ੍ਹਾ ਤੇ ਚੱਲੂਗੀ, ਚੱਚਾ ਛੱਛਾ ਜੱਜਾ ਚੱਜਾ ਨਹੀਂ। ਹੁਣ ਟੈਂਕਾ ਬੋਲੋ, ਜੀਭ ਏਦਾਂ ਗੇੜਾ ਕੱਢੂਗੀ, ਟੈਂਕਾ ਠੱਠਾ ਡੱਡਾ ਟੱਡਾ ਨਾ। ਹੁਣ ਅਗਲੀ ਲਾਈਨ ਬੋਲੋ, ਜੀਭ ਦੰਦਾਂ ਦੇ ਵਿੱਚ ਵੱਜੂਗੀ ਆ ਕੇ, ਤੱਤਾ ਥੱਥਾ ਦੱਦਾ ਤੱਦਾ ਨੰਨਾ। ਹੁਣ ਅਗਲੀ ਲਾਈਨ ਬੋਲੋ, ਦੋਨੇ ਬੁੱਲ ਮਿਲਣਗੇ, ਪੱਪਾ ਫੱਫਾ ਬੱਬਾ ਪੱਬਾ ਮੰਮਾ। ਇਹ ਗੁਰੂ ਅੰਗਦ ਦੇਵ ਜੀ ਨੇ ਫਿਰ ਏਦਾਂ ਉਹ ਜਿਹੜੀ 35 ਅੱਖਰੀ ਸੀ, ਉਹ ਇਸ ਪਰਿਵਾਰ ਦੇ ਕੋਲ ਅੱਜ ਵੀ ਮੌਜੂਦ ਹੈ। ਸਾਡੀ ਆਪਣੀ ਮਾਂ, ਸਾਡੀ ਆਪਣੀ ਮਾਂ ਬੋਲੀ, ਆਪਣੀ ਪੰਜਾਬੀ, ਜੇ ਮਾਂ ਬੋਲੀ ਨੂੰ ਭੁੱਲ ਗਏ ਕਿਤੇ ਜੋਗੇ ਨਹੀਂ ਰਵਾਂਗੇ। ਸੋ ਆਓ ਆਪਣੀ ਮਾਂ ਬੋਲੀ ਗੁਰਮੁਖੀ ਦੇ, ਪੰਜਾਬੀ ਦੇ ਦਰਸ਼ਨ ਕਰੀਏ ਜੀ, ਉਹ ਵੀ ਜੈਕਾਰਿਆਂ ਦੇ ਨਾਲ। ਤੇ ਸਭ ਉਹ ਵੀ ਸਮਾਂ ਆਇਆ ਸਾਡੇ ਗੁਰਮੁਖੀ ਤੋਂ 35 ਅੱਖਰਾਂ ਤੋਂ ਆਰੰਭ ਹੋਏ, ਅਸੀਂ ਰਾਜ ਕੀਤਾ, ਸਾਡੇ ਰਾਜ ਦੇ ਛਿੱਕੇ ਚੱਲੇ, ਸਾਡੀ ਕਰੰਸੀ ਚੱਲੀ। ਜਿਹੜੀ ਖਾਲਸੇ ਦੀ ਕਰੰਸੀ ਸੀ ਨਾਨਕਸ਼ਾਹੀ ਸਿੱਕਾ, ਬੰਦਾ ਸਿੰਘ ਬਹਾਦਰ ਵੇਲੇ, ਮਹਾਰਾਜਾ ਰਣਜੀਤ ਸਿੰਘ ਜੀ ਵੇਲੇ, ਉਹ ਓਰੀਜਨਲ ਛਿੱਕੇ, ਉਹ ਸਾਡੀ ਕਰੰਸੀ, ਉਹ ਵੀ ਇੱਥੇ ਪਹੁੰਚੀ ਹੋਈ ਹੈ। ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ। ਤੇ ਮੈਂ ਬੇਨਤੀ ਕਰਾਂਗਾ ਉਹ ਛਿੱਕੇ, ਉਹ ਕਰੰਸੀ।
ਸੋ ਕੱਲ੍ਹ ਬਾਕੀ ਦੀ ਚਮੜੇ ਦੀ ਜਿਹੜੀ ਗੈਂਡੇ ਦੀ ਖੱਲ ਦੀ ਬਣੀ ਹੋਈ ਢਾਲ ਹੈ, ਚਾਰ ਨਿਸ਼ਾਨੀਆਂ ਦੇ ਕੱਲ੍ਹ ਦਰਸ਼ਨ ਕਰਾਏ ਸੀ, ਅੱਜ ਫੇਰ ਦੁਬਾਰਾ ਧੰਨ ਗੁਰੂ ਹਰਗੋਬਿੰਦ ਸਾਹਿਬ।